ਉਸ ਸ਼ਹਿਰ ਦੇ ਵਿੱਚ ਉਸ ਘਰ ਦੇ ਵਿੱਚ ਬੈਠੇ ਹਾਂ ਜਿੱਥੇ ਤੁਹਾਡਾ ਬਹੁਤ ਲਗਾਅ ਸੀਗਾ ਹੈਨਾ ਅੱਜ ਵੀ ਹੈਗਾ ਜੀ ਸਰਦੂਲ ਸਰ ਦੇ ਨਾਲ ਤੱਬ ਉਹਨਾਂ ਦਾ ਪਿਆਰ ਬਹੁਤ ਸੀਗਾ ਸਰਦੂਲ ਜੀ ਦੇ ਨਾਲ ਸਰਦੂਲ ਜੀ ਬਹੁਤ ਪਿਆਰ ਕਰਦੇ ਸੀਗੇ ਇਹਨਾਂ ਦੀ ਆਪਸ ਵਿੱਚ ਬਹੁਤ ਸਾਰੀਆਂ ਚੀਜ਼ਾਂ ਇਦਾਂ ਦੇ ਚੱਲਦੀ ਰਹਿੰਦੀ ਸੀ ਹਾਸੇ ਮਜ਼ਾਕ ਹੋਰ ਵੀ ਹੋ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਨੂਰੀ ਮਾਮ ਦੇ ਨਾਲ ਤੁਸੀਂ ਕਿਸੇ ਫਿਲਮ ਦੇ ਵਿੱਚ ਕਿਸੇ ਪ੍ਰੋਜੈਕਟ ਦੇ ਵਿੱਚ ਨਜ਼ਰ ਆਓ ਨੂਰੀ ਮਾਮ ਮੈਂ ਤੁਹਾਡੇ ਕੋਲੋਂ ਵੀ ਜ਼ਰੂਰ ਪੁੱਛਣਾ ਹੈ ਇਹ ਤਾਂ ਕਰਦੇ ਆ ਇਹਨਾਂ ਨੇ ਕੀ ਹੀ ਨਹੀਂ ਕਹਿੰਦੇ ਹੁਣੇ ਵੱਡੇ ਆਰਟਿਸਟ ਹੈ ਇਹ ਸਾਡੇ ਨਾਲ ਕੰਮ ਕਰਦੇਗੇ ਦੇਖੋ ਸਾਡੀ ਹੁਣ ਫਿਲਮ ਸੀ ਤੇ ਛੋਟੇ ਅਸੀਂ ਸਾਰੇ ਛੋਟੇ ਛੋਟੇ ਆਰਟਿਸਟ ਨੂਰੀ ਮਾਮ ਤੁਸੀਂ ਤਿਆਰ ਹੋ ਮੈਂ ਤਾਂ ਜਿਹੜੇ ਚੰਗੇ ਆਰਟਿਸਟ ਆ ਉਹਨਾਂ ਨਾਲ ਕੰਮ ਕਰਨ ਨੂੰ ਹਮੇਸ਼ਾ ਤਿਆਰ ਹਾਂ ਰਹੇ ਇਹ ਤਾਂ ਇੰਨਾ ਵਧੀਆ ਲਿਖਦੇ ਨੇ ਔਰ ਇੰਨਿਆ ਆਚੇ ਸਬਜੈਕਟ ਲੈ ਕੇ ਆਉਂਦੇ ਰਹਾਂ ਹਮੇਸ਼ਾ ਫਿਲਮਾਂ ਵਾਸਤੇ ਨਾ ਤੇ ਆਪ ਖੁਦ ਨੇ ਅੱਟ ਵਧੀਆ ਆਰਟਿਸਟ ਨੇ ਸੋਚ ਬਹੁਤ ਗਹਿਰੀ ਆ ਬੱਬੂ ਵਰਗੇ ਕਲਾਕਾਰ ਹੁੰਦੇ ਨੇ ਜਿਹੜੇ ਆਪਣੀ ਦਿਮਾਗ ਦੀ ਗੱਲ ਦੂਜੇ ਦਿਮਾਗ 'ਚ ਪਾਉਣ ਦੀ ਸਮਰੱਥਾ ਰੱਖਦੇ ਨੇ ਇਹ ਬਣ ਸਕਦੀ ਆ ਹਸ਼ਟੂ ਹੀ ਨਹੀਂ ਕਿਉਂਕਿ ਇੱਕ ਉਹ ਜਿਹੜੀ ਕਹਾਣੀਆਂ ਉਹ ਇੱਕ ਸੰਪੂਰਨ ਕਹਾਣੀ ਕਹਿ ਸਕਦੇ ਆ ਉਹਨੂੰ ਬਣਾ ਦਾਂਗੇ ਥੋੜਾ ਜਿਹਾ ਵੇਲ ਮਲ ਹੁਣ ਜਿੱਦਾਂ ਜਿੱਥੇ ਜਾਣਿਆ ਹਸ਼ਮ ਮੰਗੀ ਜਾਂਦੇ ਤਾਂ ਫਿਰ ਤਾਂ ਲਿਖ ਲਾਂਗੇ ਸਸ਼ਕਲ ਤੁਸੀਂ ਦੇਖ ਰਹੇ ਹੋ ਦੈਨਿਕ ਸਵਰਾ ਟੀਵੀ ਤੇ ਮੈਂ ਹਾਂ ਸ਼ਗਲ ਸ਼ੌਂਕੀ ਸਰਦਾਰ ਫਲਮਾ ਸਿਨਮਾ ਘਰਾਂ ਦੇ ਵਿੱਚ ਖੁੱਤੀ ਪਾ ਰਹੀ ਹੈ ਔਰ ਫੈਨਸ ਜਿਹੜੇ ਨੇ ਪਰਿਵਾਰ ਜਿਹੜੇ ਨੇ ਹਮ ਹੁਮਾ ਕੇ ਉੱਥੇ ਪਹੁੰਚ ਰਹੇ ਨੇ ਸਿਨਮਾ ਘਰਾਂ ਦੇ ਵਿੱਚ ਖਾਸ ਅੱਜ ਅਸੀਂ ਖੰਨੇ ਦੇ ਵਿੱਚ ਇਕੱਠੇ ਹੋਏ ਆਂ ਜਿੱਥੇ ਕਿ ਅਮਰਦੁੱਰੀ ਮਾਮ ਦੇ ਵੱਲੋਂ ਪ੍ਰੀਮੀਅਰ ਕਰਵਾਇਆ ਗਿਆ ਇਸ ਫਿਲਮ ਦਾ ਮਾਨ ਸਾਹਿਬ ਵੀ ਸਾਡੇ ਨਾਲ ਮੌਜੂਦ ਨੇ ਸਭ ਤੋਂ ਪਹਿਲਾਂ ਸਵਾਗਤ ਕਰਦੇ ਆਂ ਗੱਲਬਾਤ ਦੋਨਾਂ ਦੇ ਨਾਲ ਜ਼ਰੂਰ ਕਰਨੀ ਚਾਹੂੰਗੀ ਕਿ ਫੈਨਸ ਦਾ ਪਿਆਰ ਇਨਾ ਜ਼ਿਆਦਾ ਫਿਲਮ ਨੂੰ ਮਿਲ ਰਿਹਾ ਮਾਨ ਸਾਹਿਬ ਸਾਡੇ ਭਾਗ ਚੰਗੇ ਪਿਆਰ ਮਿਲਦਾ ਅੱਜ ਕੱਲ ਤਾਂ ਪਿਆਰ ਮਿਲਦਾ ਕਿੱਥੇ ਦੇਖੋ ਤੁਸੀਂ ਘਰਾਂ 'ਚ ਵੀ ਲੜਾਈ ਗੁਆਂਢ 'ਚ ਵੀ ਲੜਾਈ ਤੇ ਹਰ ਪਾਸੇ ਲੜਾਈ ਹੈ ਦੁਨੀਆ ਇਹ ਦਿਨ ਅਕਸ਼ੇ ਤੇ ਚਲ ਜੋ ਤਾਂ ਲੜਾਈ ਤੇ ਆਪਾਂ ਪਹਾਗਾਂ ਨੇ ਜਿਹੜਾ ਆਪਾਂ ਨੂੰ ਇਹਨਾਂ ਪਿਆਰ ਮਿਲ ਰਿਹਾ ਹੈ ਸਰ ਪੰਜਾਬ ਦੇ ਵਿੱਚ ਜਾਂ ਪੰਜਾਬੀ ਇੰਡਸਟਰੀ ਦੀ ਜੇਕਰ ਅਸੀਂ ਗੱਲ ਕਰਦੇ ਆ ਤਾਂ ਅਜਿਹੇ ਵਿਸ਼ਿਆਂ ਦੇ ਉੱਪਰ ਫਿਲਮਾਂ ਬਣਨੀਆਂ ਬਹੁਤ ਜ਼ਰੂਰੀ ਸਮਝਦੇ ਨੇ ਔਰ ਤੁਸੀਂ ਇੱਕ ਅਜਿਹਾ ਉਪਰਾਲਾ ਕਰਦੇ ਹੋ ਕਿ ਅਜਿਹੇ ਵਿਸ਼ਿਆਂ ਦੇ ਉੱਪਰ ਫਿਲਮ ਲੈ ਕੇ ਆਉਂਦੇ ਔਰ ਇੰਨਾ ਜ਼ਿਆਦਾ ਪਿਆਰ ਵੀ ਲੋਕ ਦਿੰਦੇ ਨੇ ਹੁਣ ਸ਼ੌਂਕੀ ਸਰਦਾਰ ਫਿਲਮ ਨੂੰ ਇੰਨਾ ਜ਼ਿਆਦਾ ਪਿਆਰ ਮਿਲ ਰਿਹਾ ਪਰਵਾਰਿਕ ਫਿਲਮ ਹੈ ਈਮੋਸ਼ਨਸ ਫਿਲਮ ਦੇ ਵਿੱਚ ਬਹੁਤ ਨੇ ਕਿਤੇ ਨਾ ਕਿਤੇ ਐਕਸ਼ਨ ਵੀ ਜ਼ਰੂਰ ਹੈ ਪਰ ਇਮੋਸ਼ਨਲ ਬਹੁਤ ਕਰਦੀ ਹੈ ਫਿਲਮ ਹਾਂ ਪ੍ਰੋਮੋ ਦੇਖ ਕੇ ਸ਼ਾਇਦ ਪਹਿਲੀ ਵਾਰ ਇਹ ਲੱਗਿਆ ਸੀ ਕਿ ਐਕਸ਼ਨ ਮ ਪਰਿਵਾਰਿਕ ਹੈ ਜਿਆਦਾ ਅਸਲ ਚ ਪੰਜਾਬ ਦੀ ਜਿਹੜੀ ਸਾਡੀ ਨਾ ਸਿਨੇਮੇ ਦੀ ਅਜੇ ਥੋੜੀ ਜਿਹੀ ਲਿਮਿਟੇਸ਼ਨ ਹੈ ਸਾਊਥ ਵਾਲੇ ਇਹ ਹੱਦ ਪਾਰ ਕਰਕੇ ਉਹ ਥੋੜੇ ਜਿਹਾ ਸਾ ਤੋਂ ਅਲੱਗ ਤਰ੍ਹਾਂ cinema ਵੀ ਬਣਾ ਕੇ ਚਲਾ ਸਕਦੇ ਆ ਹਾਲਾਂਕਿ ਜਿਹੜੀ ਸਾਡੀ ਰੇਸ ਹੈ ਉਹ ਅਗਰੈਸਿਵ ਹੈ ਸਾਡਾ cinema ਸਾਊਥ ਜਿਹੜੇ ਕੈਰੈਕਟਰ ਉਹ ਮਤਲਬ ਸਮਝ ਲਓ ਇਸ ਖੇਤੇ ਦੇ ਆ ਉਹ ਜੀ ਬਟ ਅਜੇ ਆ ਤਾਂ cinema ਨੂੰ ਥੋੜਾ ਜਿਹਾ ਹੋਰ ਵਕਤ ਲੱਗੂਗਾ ਜਿਵੇਂ ਜਿਵੇਂ ਹੁਣ ਗਲੋਬਲਾਈਜੇਸ਼ਨ ਹੋ ਰਿਹਾ ਹੈ ਚੀਜ਼ਾਂ ਬਦਲ ਰਹੀਆਂ ਤੇ ਕਾਮੇਡੀ ਉਹ ਬਹੁਤ ਤੇਰ ਤੋਂ ਬਣ ਰਹੀ ਹੈ ਪਹਿਲਾਂ ਜਦੋਂ ਸ਼ੁਰੂ 90 ਤੋਂ ਬਾਅਦ ਜਦੋਂ ਚੇਂਜ ਹੋਇਆ ਸੀ ਮਨਮੋਹਨ ਸਿੰਘ ਉਹ ਰਾਨੇ ਜਿੱਦਾਂ ਪਰਿਵਾਰਕ ਫਿਲਮਾਂ ਨਰੋਲ ਪਰਿਵਾਰ ਕੋ ਉਹ ਚੱਲੀਆਂ ਸੀ ਫਿਰ ਉਹ ਤੋਂ ਬਾਅਦ ਆਪਾਂ ਫਿਰ ਉਹ ਥਾਟ ਚੇਂਜ ਕਰਿਆ ਸੀ ਕਿ ਨਹੀਂ ਅਸੀਂ ਥੋੜੀਆਂ ਅਲੱਗ ਬਣਾਈਏ ਫਿਰ ਉਹ ਹਾਸਿਰ ਦੀ ਟਰਾਈ ਕਰੀ ਸੀ ਪਹਿਲਾਂ ਪਹਿਲਾਂ ਜਿਹੜੇ ਸਾਡੇ ਨਿੱਜੀ ਮਿੱਤਰ ਸੀ ਜਾਂ ਡਿਸਟ੍ਰਿਬਿਊਟਰ ਸੀ ਉਹ ਵੀ ਇਸ ਗੱਲੋਂ ਝਿਜਕਦੇ ਸੀ ਵੀ ਆਹ ਕਿਦਾਂ ਦੀ ਬਣਾ ਰਿਹਾ ਤੁਸੀਂ ਇਹ ਤਾਂ ਐਕਸੈਪਟ ਨਹੀਂ ਹੋਣੇ ਹਾਂ ਬਟ ਉਹ ਫੇਰ ਬ੍ਰੇਕ ਕੋਣੇ ਤੋੜਤੀ ਸੀ ਜੀ ਫਿਰ ਜਦੋਂ ਉਹ ਚੱਲ ਗਈ ਤਾਂ ਉਹ ਐਰੋਸ ਵਾਲੇ ਕਹਿੰਦੇ ਸੀ ਤੁਸੀਂ ਹਾਸ਼ਟੂ ਬਣਾਓ ਮੈਂ ਕਿਹਾ ਨਹੀਂ ਯਾਰ ਉਹ ਤਾਂ ਫਿਰ ਉਦਾਂ ਦੀ ਹੋ ਜੂਗੀ ਜੀ ਲੈਟ ਮੇਕ ਸਮਥਿੰਗ ਡਿਫਰੈਂਟ ਫਿਰ ਅਸੀਂ ਇਹ ਕੰਮ ਸੋਚੀ ਜੀ ਉਸ ਤੋਂ ਬਾਅਦ ਇੱਕ ਦੋ ਫਿਲਮਾਂ ਇੱਕ ਬਣਾਈ ਸੀ ਅਸੀਂ ਦੇਸੀ ਰੋਮ ਉਹ ਬਹੁਤ ਛੋਟੀ ਸੀ ਜੀ ਦਾ ਫਨੀ ਫਿਲਮ ਉਦੋਂ ਬਾਅਦ ਫਿਰ ਕਾਮੇਡੀ ਜ਼ੋਨ ਬਹੁਤ ਚੱਲਿਆ ਪਰ ਮੇਰੀ ਨਿੱਜੀ ਤੌਰ ਤੇ ਨਹੀਂ ਪਸੰਦ ਮੈਂ ਇਦਾਂ ਦੀਆਂ ਫਿਲਮਾਂ ਕਰਕੇ ਹੋਸ਼ ਨਹੀਂ ਥ੍ਰਿਲਰ ਫਿਰ ਇਹਦੇ ਚ ਪਾ ਲਿਆ ਕਿਉਂਕਿ ਫੈਮਿਲੀ ਫਿਲਮ ਚ ਥ੍ਰਿਲਰ ਅੱਛਾ ਲੱਗਿਆ ਐਵਰੀਬਾਡੀ ਪ੍ਰਾਈਜ਼ਡ ਫॉर ਜਦੋਂ ਜਲੰਧਰ ਥੀਏਟਰ ਵਿਜ਼ਿਟ ਤੁਹਾਡਾ ਹੋਇਆ ਸੀਗਾ ਤਾਂ ਬਹੁਤ ਸਾਰੇ ਫੈਨਸ ਨੇ ਤੁਹਾਨੂੰ ਇਹ ਸਵਾਲ ਪੁੱਛਿਆ ਕਿ ਹਸ਼ਰ 2 ਬਣਨੀ ਚਾਹੀਦੀ ਹੈ ਤੁਸੀਂ ਬਣਾਓਗੇ ਨਹੀਂ ਬਣਾਉਗੇ ਹਾਲੇ ਤੱਕ ਫੈਨਸ ਦੇ ਵਿੱਚ ਦੁਵਿਧਾ ਹੈਗੀ ਹੈ ਕਿ ਹਸ਼ਰ 2 ਬਣੇਗੀ ਕਿ ਨਹੀਂ ਕਿਉਂਕਿ ਕਿੰਨਾ ਕਿਤੇ ਵੀ ਜ਼ਿਕਰ ਹੋਇਆ ਸੀਗਾ ਕਿ ਹਸ਼ਰ 2 ਦੇ ਗੀਤ ਜਿਹੜੇ ਨੇ ਤੁਸੀਂ ਲਿਖੇ ਹੋਏ ਨੇ ਇੱਕ ਇੰਟਰਵਿਊ ਦੇ ਵਿੱਚ ਤੁਸੀਂ ਜ਼ਿਕਰ ਕੀਤਾ ਸੀਗਾ ਵਾਕੇ ਬਣ ਸਕਦੀ ਹੈ ਹਸ਼ਰ 2 ਜਾਂ ਨਹੀਂ ਕਿਉਂਕਿ ਇੱਕ ਉਹ ਜਿਹੜੀ ਕਹਾਣੀ ਹੈ ਉਹ ਇੱਕ ਸੰਪੂਰਨ ਕਹਾਣੀ ਕਹਿ ਸਕਦੇ ਆ ਉਹਨੂੰ ਦੇਖੋ ਕਈ ਵਾਰੀ ਆਪਾਂ ਆਮ ਜਿੱਦਾਂ ਇੰਟਰਨੈਟ ਤੇ ਜਿਹੜਾ ਇਕਤਾਂ ਮੀਡੀਆ ਦਾ ਇੱਕ ਫੇਕ ਮੀਡੀਆ ਜਿੱਦਾਂ ਹੋ ਜਰਮਨ ਵਾਲੇ ਕਹਿੰਦੇ ਸੀ ਨਾ ਵੀ ਇੱਕੋ ਝੂਠ ਨੂੰ ਬਾਰ-ਬਾਰ ਬੋਲੀ ਜੋ ਕਿ ਬਰੀ ਸੱਚ ਲੱਗਣ ਲੱਗ ਜਾਂਦਾ ਐਸ ਤਰ੍ਹਾਂ ਸਮਾਜਿਕ ਮੀਡੀਆ ਤੇ ਕਈ ਚੀਜ਼ਾਂ ਐ ਲੱਗਦਾ ਕਿ ਜਿੱਦਾਂ ਜਦੋਂ ਹੋ ਡਿਸਕਸ਼ਨ ਹੁੰਦੀ ਹੈ ਵੀ ਸ਼ਾਇਦ ਇਦਾਂ ਹੀ ਐ ਜਦਕਿ ਉਹਦੀ ਗਰਾਊਂਡ ਰਿਐਲਿਟੀ ਨਹੀਂ ਹੁੰਦੀ ਹੁਣ ਆਪਾਂ ਇਹ ਸਵਾਲ ਮੈਨੂੰ ਹਰ ਥਾਂ ਹੀ ਪੁੱਛਿਆ ਇਸ ਬਾਰੇ ਵੀ ਹਾਸ਼ਿਰ ਕਦੋਂ ਬਣਾਉਣੀ ਐ ਕਈ ਜਗ੍ਹਾ ਪੁੱਛਦੇ ਹਵਾएं ਕਦੋਂ ਬਣਾਉਣੀ ਐ ਮੈਂ ਕਿਹਾ ਤੁਸੀਂ ਮੈਨੂੰ ਇਹ ਦੱਸੋ ਤੁਹਾਡਾ ਨਿੱਜੀ ਵਿਚਾਰ ਆਮ ਪਰ ਤੇ ਚਰਚਾ ਹੁੰਦੀ ਐ ਵੀ ਮਿਊਜ਼ਿਕ ਬਦਲ ਗਿਆ ਜਾਂ ਸਿਨੇਮਾ ਬਦਲ ਗਿਆ ਇੰਟਰਨੈਟ ਨੇ ਮੇਰੀ ਡਿਸਕਸ਼ਨ ਕਰਦੇ ਪਰ ਤੁਸੀਂ ਮੇਤੋਂ ਜਦੋਂ ਵੀ ਗੱਲ ਕਰਦੇ ਤਾਂ ਉਹੀ ਡਿਮਾਂਡ ਕਰਦੇ ਕਿ ਹਾ ਸ਼ਰਵਰ ਦੀ ਫਿਲਮ ਮੈਂ ਕਿਹਾ ਉਹਨੂੰ ਵੀ 15 16 ਸਾਲ ਹੋ ਗਏ ਤੇ ਹਵਾਏ ਨੂੰ ਵੀ ਕਿੰਨੇ ਸਾਲ ਹੋ ਗਏ 2002 ਚ ਬਣੀ ਸੀ ਤੇ ਤੁਸੀਂ ਕਹਿੰਦੇ ਉਹੀ ਜੀ ਫਿਲਮ ਤੇ ਜਦੋਂ ਮੈਂ ਤੁਸੀਂ ਮਿਊਜ਼ਿਕ ਦੀ ਗੱਲ ਕਰਦੇ ਤੁਸੀਂ ਕਹਿੰਦੇ ਪਿੰਡ ਪੈਰਾ ਵਰਗਾ ਲੱਗਦਾ ਵਰਗਾ ਗਾਣਾ ਚਾਹੀਦਾ ਇਹਦਾ ਮਤਲਬ ਫਿਰ ਬਦਲੇ ਦਾ ਕੁਝ ਵੀ ਨਹੀਂ ਹੈ ਨਾ ਇਹ ਹਾਂ ਅੱਖਰ ਹੁੰਦਾ ਆ ਉੱਥੇ ਬੀਬੀ ਨੇ ਪੁੱਛਿਆ ਸੀ ਆਪਣੇ ਜਲੰਧਰ ਇਹਦਾ ਮਤਲਬ ਇਹ ਐ ਵੀ ਜੋ ਇੰਟਰਨੈਟ ਤੇ ਦਿਖ ਰਿਹਾ ਹੈ ਉਹ ਉਹਦੇ ਉਹਨੂੰ ਆਵਾਮ ਨਹੀਂ ਸੁਣਨਾ ਚਾਹੁੰਦਾ ਇਹਦਾ ਮਤਲਬ ਲੋੜ ਤੋਂ ਜ਼ਿਆਦਾ ਫੇਕ ਕਲਿਕਸ ਹੈ ਉਹ ਮਤਲਬ ਇੱਕ ਉਸ ਤਰ੍ਹਾਂ ਦਾ ਔਰਾ ਬਣ ਗਿਆ ਬਟ ਲੋਕਾਂ ਦੀ ਬੇਸਿਕ ਭੁੱਖ ਤਾਂ ਸੰਗੀਤ ਕੋ ਹੀ ਹੈ ਨਾ ਜਿਹਦੇ ਮੈਲੋਡੀ ਹੁੰਦੀ ਹੈ ਜਿਹਦੇ ਚੰਗੇ ਸਾਜ਼ ਹੁੰਦੇ ਆ ਜਿਹੜੇ ਸਾਡੀ ਸਾਡੀ ਬੋਡੀ ਨੂੰ ਜਾਂ ਸਾਡੇ ਬ੍ਰੇਨ ਵੇਵ ਨੂੰ ਹਿੱਟ ਕਰਦੇ ਆ ਉਹੀ ਸੰਗੀਤ ਕਰਦਾ ਜਿਹੜਾ ਸਾਡਾ ਵਿਰਾਸਤੀ ਆ ਮੈਨੂੰ ਲੱਗਦਾ ਮੈਂ ਕਹ ਲਈ ਦੱਸ ਕੇ ਹਟੇ ਸੀ ਅਸੀਂ ਆ ਮੋਗੇ ਸੀ ਇੱਕ ਗਾਣਾ ਤਾਂ ਮੈਂ ਆ ਤੁਹਾਡੇ ਟੂਰ 'ਚ ਰਿਕਾਰਡ ਕਰਤਾ ਉਹਦਾ ਆਸ਼ਰ ਦਾ ਕਲਾਈਮੈਕਸ Song ਬਟ ਕਹਾਣੀ ਅਜੇ ਟੁੱਟੀ ਨਹੀਂ ਬਣਾ ਦਾਂਗੇ ਥੋੜਾ ਜਿਹਾ ਵੇਲ ਮਨ ਲਓ ਹੁਣ ਜਿੱਦਾਂ ਜਿੱਥੇ ਜਾਣੇ ਆ ਹਸ਼ਰ ਮੰਗੀ ਜਾਂਦੇ ਆ ਤਾਂ ਫਿਰ ਤਾਂ ਲਿਖ ਲਾਂਗੇ ਕੋਈ ਨਹੀਂ ਅੱਜ ਉਸ ਸ਼ਹਿਰ ਦੇ ਵਿੱਚ ਉਸ ਘਰ ਦੇ ਵਿੱਚ ਬੈਠੇ ਹਾਂ ਜਿੱਥੇ ਤੁਹਾਡਾ ਬਹੁਤ ਲਗਾਵ ਸੀਗਾ ਹੈਨਾ ਅੱਜ ਵੀ ਹੈਗਾ ਜੀ ਸਰਦੂਲ ਸਰ ਦੇ ਨਾਲ ਖੰਨੇ ਦੇ ਵਿੱਚ ਤੁਹਾਨੂੰ ਇੰਨਾ ਜ਼ਿਆਦਾ ਪਿਆਰ ਮਿਲਦਾ ਅੱਜ ਉਸ ਘਰ ਦੇ ਵਿੱਚ ਬੈਠੇ ਹੋ ਅਮਨਦੁਰੀ ਮਾਮ ਦੇ ਵੱਲੋਂ ਇੱਕ ਚੰਗਾ ਉਪਰਾਲਾ ਕੀਤਾ ਗਿਆ ਕਿ ਫਿਲਮ ਵਿਖਾਈ ਗਈ ਲੋਕਾਂ ਨੂੰ ਇੱਕ ਅਜਿਹੇ ਵਿਸ਼ਾ ਲੋਕਾਂ ਦੇ ਵਿੱਚ ਹੋਰ ਵਿਖਾਇਆ ਗਿਆ ਕਿ ਅਜਿਹੇ ਵਿਸ਼ਾ ਦੇ ਉੱਪਰ ਬਣਨੀ ਚਾਹੀਦੀ ਹੈ ਫਿਲਮ ਸੋ ਕਿਵੇਂ ਦਾ ਲੱਗ ਰਿਹਾ ਦੇਖੋ ਵਿਸ਼ੇ ਤਾਂ ਪਰਿਵਾਰਕ ਹੋਣਗੇ ਜ਼ਿਆਦਾ ਪਵਿੱਖ ਚ ਵੀ ਬਟ ਉਸ ਵੇਰੀਏਸ਼ਨ ਹੋਣਾ ਕਰਨਾ ਪਊਗਾ ਤੁਹਾਨੂੰ ਜੀ ਮੇਕਰਸ ਇਸ ਫਿਲਮ ਤੋਂ ਬਾਅਦ ਇੱਕ ਗੱਲ ਤਾਂ ਕਲੀਅਰ ਹੈ ਕਿ ਇਸ ਫਿਲਮ ਤੋਂ ਬਾਅਦ ਨਾ ਥੋੜਾ ਜਿਹਾ ਹੁਣ ਨਵਾਂ ਤਜਰਬਾ ਤਾਂ ਹੋਊਗਾ ਨਵੇਂ ਜਿਹੜੇ ਲੇਖਕ ਜਾਂ ਰਾਈਟਰਸ ਆ ਉਹ ਕੋਸ਼ਿਸ਼ ਤਾਂ ਕਰਨਗੇ ਕਿ ਬਣਾਈਏ ਬਾਕੀ ਇਹ ਹੁੰਦਾ ਵੀ ਜਿਹੜਾ ਆਰਟਿਸਟ ਆ ਜਿਹੜੇ ਉਹਦੇ ਨਿੱਜੀ ਚਾਹਵਣ ਵਾਲੇ ਹੁੰਦੇ ਨਾ ਉਹ ਇਸ ਇਸ ਫਿਲਮ ਨੂੰ ਇਸ ਕਰਕੇ ਹਲਾਰਾ ਜਿਆਦਾ ਕਿ ਉਹਨਾਂ ਦਾ ਵੀ ਜ਼ੋਰ ਹੈ ਉਹ ਵੀ ਫਿਰ ਤੱਕ ਪਾਉਣਾ ਪੂਰੀ ਹੋ ਸਕਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਨੂਰੀ ਮਾਮ ਦੇ ਨਾਲ ਤੁਸੀਂ ਕਿਸੇ ਫਿਲਮ ਦੇ ਵਿੱਚ ਕਿਸੇ ਪ੍ਰੋਜੈਕਟ ਦੇ ਵਿੱਚ ਨਜ਼ਰ ਆਓ ਨੂਰੀ ਮਾਮ ਮੈਂ ਤੁਹਾਡੇ ਕੋਲੋਂ ਵੀ ਜ਼ਰੂਰ ਪੁੱਛਣਾ ਹੈ ਇਹ ਤਾਂ ਕਰਦੇ ਆ ਇਹਨਾਂ ਨੇ ਕਹੀ ਹੀ ਨਹੀਂ ਕਦੇ ਹੁਣੇ ਵੱਡੇ ਆਰਟਿਸਟ ਹੈ ਇਹ ਸਾਡੇ ਨਾਲ ਕੰਮ ਕਰਦੇਗੇ ਦੇਖੋ ਸਾਡੀ ਹੁਣ ਫਿਲਮ ਸੀ ਤੇ ਛੋਟੇ ਅਸੀਂ ਸਾਰੇ ਛੋਟੇ ਛੋਟੇ ਆਰਟਿਸਟ ਹੈ ਗੁੱਡੀਆਂ ਵੀ ਨਵੀਆਂ ਲੈ ਇਹਨਾਂ ਨੇ ਕਹੀ ਹੀ ਨਹੀਂ ਕਦੇ ਤਾਂ ਨੂਰੀ ਮਾਮ ਦੇਖ ਜੀ ਦੇਖੋ ਅਸੀਂ ਮੈਂ ਨਿੱਜੀ ਤੌਰ ਤੇ ਜਦਾਂ ਨਾ ਇੰਟਰਨੈਟ ਤੇ ਅਕਸਰ ਚਰਚਾ ਹੁੰਦੀ ਹੈ ਕਈ ਵਾਰੀ ਫਿਲਮ ਇੰਡਸਟਰੀ ਨੂੰ ਬਹੁਤ ਲੋਕ ਪੰਡਦੇ ਆ ਕੋਈ ਕਹਿੰਦਾ ਲੌਬੀ ਐ ਕੋਈ ਕਹਿੰਦਾ ਸੰਗੀਤ ਚ ਲੌਬੀ ਐ ਇਹ ਕੁਛ ਨਹੀਂ ਬਕਵਾਸ ਐ ਇਹ じゃ ਕੁਛ ਨਹੀਂ ਹੁੰਦਾ ਉਹ ਕਈ ਬੰਦਿਆਂ ਦਾ ਇਹ ਸ਼ਿਕਵਾ ਹੁੰਦਾ ਵੀ ਸਾਨੂੰ ਕਿਉਂ ਨਹੀਂ ਕੰਮ ਮਿਲਦਾ ਦੇਖੋ ਪ੍ਰੋਡਿਊਸਰ ਨੇ ਪੈਸੇ ਲਾਉਣੇ ਆ ਉਹਨੇ ਉਹਨੇ ਆਰਟਿਸਟ ਜੁੜਿਆ ਪ੍ਰੋਡਿਊਸਰ ਨੇ ਤਾਂ ਆਪ ਦਾ ਜੇ 10 ਲੋਕਾਂ ਨੂੰ 12 ਮਿਲਣਗੇ ਤਾਂ ਹੀ ਅੱਗੇ ਬਣਾਊਗਾ ਨਾ ਉਹਦੀ ਇਹ ਇਹ ਜਿਹੜੀ ਹੁੰਦੀ ਹੈ ਨਾ ਇਹ ਕਈ ਵਾਰ ਜਿਹੜੇ ਫਿਲਮ ਚ ਕੰਮ ਕਰਦੇ ਉਹਨਾਂ ਬਾਰੇ ਲੋਕ ਬੋਲਦੇ ਆ ਵੀ ਐਦਾਂ ਦਾ ਕੁਛ ਨਹੀਂ ਨਾ ਡਾਇਰੈਕਟਰ ਤੇ ਮੁਨਸਰ ਕਰਦਾ ਔਰ ਪ੍ਰੋਡਕਸ਼ਨ ਹਾਊਸ ਤੇ ਮਨਾਸਰ ਕਰਦਾ ਜੇ ਤੁਸੀਂ ਓਬਿਡੀਅੰਟ ਹੋ ਅੱਛੇ ਹੋ ਔਰ ਚੰਗੇ ਅਦਾਕਾਰਾਂ ਤਾਂ ਕੰਮ ਤੁਹਾਨੂੰ ਮਿਲਦਾ ਮੈਨੂੰ ਤਾਂ ਕਰ ਲੈਣਗੇ ਜਦੋਂ ਮਰਜੀ ਕੰਮ ਨੂਰੀ ਮਮ ਤੁਸੀਂ ਤਿਆਰ ਹੋ ਬਈ ਤਾਂ ਜਿਹੜੇ ਚੰਗੇ ਆਰਟਿਸਟ ਆ ਉਹਨਾਂ ਨਾਲ ਕੰਮ ਕਰਨ ਨੂੰ ਹਮੇਸ਼ਾ ਤਿਆਰ ਹਾਂ ਔਰ ਇਹ ਤਾਂ ਇੰਨਾ ਵਧੀਆ ਲਿਖਦੇ ਨੇ ਔਰ ਇੰਨੇ ਅੱਛੇ ਸਬਜੈਕਟ ਲੈ ਕੇ ਆਉਂਦੇ ਨੇ ਹਮੇਸ਼ਾ ਫਿਲਮਾਂ ਵਾਸਤੇ ਨਾ ਤੇ ਆਪ ਖੁਦ ਇੰਨੇ ਵਧੀਆ ਆਰਟਿਸਟ ਨੇ ਸੋਚ ਬਹੁਤ ਗਹਿਰੀ ਆ ਇੱਕ ਇੱਕ ਚੀਜ਼ ਨੂੰ ਮਤਲਬ ਕਿ ਗਹਿਰਾਈ ਦੇ ਨਾਲ ਲੈ ਕੇ ਆਉਣਾ ਉਹ ਲੋਕਾਂ ਦੇ ਤੱਕ ਪਹੁੰਚਾਉਣੀ ਕਿਉਂਕਿ ਇੱਕ ਤੁਹਾਡੇ ਦਿਮਾਗ 'ਚ ਗੱਲ ਆ ਤੁਹਾਨੂੰ ਪਤਾ ਹੈ ਲੋਕਾਂ ਨੂੰ ਨਹੀਂ ਪਤਾ ਤੁਸੀਂ ਕਿੱਦਾਂ ਸਮਝਾਉਣੀ ਹੈ ਇਹ ਵੀ ਬਹੁਤ ਵੱਡੀ ਗੱਲ ਹੁੰਦੀ ਆ ਲੋਕ ਸਮਝਾਉਣ ਦੀ ਕੋਸ਼ਿਸ਼ ਕਰਦੇ ਪਰ ਲੋਕਾਂ ਦੇ ਦਿਮਾਗ 'ਚ ਨਹੀਂ ਜਾਂਦੀ ਪਰ ਇਹ ਬੱਬੂ ਮਾਨ ਜੀ ਵਰਗੇ ਕਲਾਕਾਰ ਜਿਵੇਂ ਇਸ ਫਿਲਮ ਤੋਂ ਬਾਅਦ ਜ਼ਿਕਰ ਹੋ ਰਿਹਾ ਸੀਗਾ ਕਿ ਡਾਇਲੌਗ ਭਾਵੇਂ ਛੋਟਾ ਹੋਵੇ ਪਰ ਉਹ ਦਿਲ ਨੂੰ ਛੂਹਣ ਵਾਲਾ ਹੋਣਾ ਚਾਹੀਦਾ। ਬੱਬੂ ਵਰਗੇ ਕਲਾਕਾਰ ਹੁੰਦੇ ਨੇ ਜਿਹੜੇ ਆਪਣੀ ਦਿਮਾਗ ਦੀ ਗੱਲ ਦੂਜੇ ਦਿਮਾਗ 'ਚ ਪਾਉਣ ਦੀ ਸਮਰੱਥਾ ਰੱਖਦੇ ਨੇ। ਸੋ ਐਦਾਂ ਦੇ ਕਲਾਕਾਰਾਂ ਨਾਲ ਕੰਮ ਕਰਨਾ ਤਾਂ ਮੇਰਾ ਤਾਂ ਸੁਭਾਗ ਆ ਬਹੁਤ ਵੱਡਾ। ਫਿਰ ਫਿਲਮ ਕਿਵੇਂ ਦੀ ਲੱਗੀ ਅੱਜ ਕਿਉਂਕਿ ਤੁਸੀਂ ਕਾਫੀ ਟਾਈਮ ਤੋਂ ਬਿਜ਼ੀ ਚੱਲ ਰਹੇ ਸੀਗੇ ਫਿਲਮ ਨਹੀਂ ਦੇਖ ਪਾਏ ਸੀਗੇ ਸੋ ਫਾਈਨਲੀ ਫਿਲਮ ਦੇਖ ਲਈ ਹੈ। ਮਾਨ ਸਾਹਿਬ ਦੇ ਨਾਲ ਬੈਠ ਕੇ ਵੇਖੀ ਹੈ। ਜ਼ਿਆਦਾ ਖੁਸ਼ੀ ਕਿਸ ਚੀਜ਼ ਦੀ ਹੈ ਕਿ ਫਿਲਮ ਵੇਖ ਆਇਓ ਜਾਂ ਮਾਨ ਸਾਹਿਬ ਦੇ ਨਾਲ ਬੈ ਹਣਾ ਤੇ ਜਦੋਂ ਤੁਸੀਂ ਆਪਣੇ ਭਰਾਵਾਂ ਦੇ ਕੋਲ ਆਪਣੇ ਬੱਚਿਆਂ ਦੇ ਕੋਲ ਬਹਿਣੇ ਆ ਬੱਚਿਆਂ ਵਰਗਾ ਭਰਾਏ ਮੇਰਾ ਹਨਾ ਤੇ ਜਦੋਂ ਤੁਸੀਂ ਆਪਣੇ ਬੱਚਿਆਂ ਕੋਲ ਛੋਟੇ ਭਰਾਵਾਂ ਕੋਲ ਬਹਿਣੇ ਆ ਤਾਂ ਤੁਹਾਨੂੰ ਵੈਸੀ ਬਹੁਤ ਨਿੱਘਾ ਹੁੰਦਾ ਤੁਹਾਡੇ ਰੂਹ ਨੂੰ ਸਕੂਨ ਮਿਲਦਾ ਹੈ ਤੇ ਜਦੋਂ ਉਹਨਾਂ ਦਾ ਕੀਤਾ ਹੋਇਆ ਕੰਮ ਸੋਹਣਾ ਸਰਾਣਾ ਵਾਲਾ ਕੰਮ ਤੁਸੀਂ ਉਹਦੇ ਨਾਲ ਬੈਠ ਕੇ ਦੇਖਦੇ ਫਿਰ ਹੋਰ ਵੀ ਜ਼ਿਆਦਾ ਦਿਵਾਵਾ ਵੀ ਨਿਕਲਦੀਆਂ ਨੇ ਔਰ ਚੰਗਾ ਵੀ ਲੱਗਦਾ ਮਾਣ ਵੀ ਮਹਿਸੂਸ ਹੁੰਦਾ ਕਿ ਸਾਡੇ ਬੱਚੇ ਨੇ ਬਹੁਤ ਸੋਹਣਾ ਕੰਮ ਕੀਤਾ ਇੱਕ ਬਹੁਤ ਅੱਛਾ ਜਿਹੜਾ ਸਾਡੀ ਸਮਾਜ ਨੂੰ ਅੱਜ ਪੰਜਾਬ ਜਿਹੜਾ ਸਾਡਾ ਯੂਥ ਆ ਜੋ ਚੀਜ਼ ਉਹਨਾਂ ਨੂੰ ਚਾਹੀਦੀ ਆ ਉਹ ਚੀਜ਼ ਲੈ ਕੇ ਆਇਆ ਕਿਉਂਕਿ ਇੱਕ ਨਵਸ ਦੇਖਣੀ ਜਿਵੇਂ ਇੱਕ ਵਧੀਆ ਕਿਸਮ ਦਾ ਵੈਦ ਹੁੰਦਾ ਨਾ ਤੁਹਾਡੀ ਬਿਮਾਰੀ ਨਵਸ ਤੋਂ ਦੇਖਦਾ ਇੱਕ ਵਧੀਆ ਕਲਾਕਾਰ ਜਿਹੜਾ ਨਾ ਉਹ ਵੀ ਲੋਕਾਂ ਦੀ ਨਬਜ਼ ਦੇਖਣੀ ਉਹਨੂੰ ਆਉਣੀ ਚਾਹੀਦੀ ਹੈ ਕਿ ਅੱਜ ਉਹਨਾਂ ਨੂੰ ਕੀ ਚਾਹੀਦਾ ਹੈ ਉਹਨਾਂ ਨੂੰ ਕਿੱਧਰ ਨੂੰ ਮੋੜਨਾ ਕਿੱਧਰ ਨੂੰ ਅਤੇ ਕਿਵੇਂ ਮੋੜਨਾ ਉਹ ਚਾਹੁੰਦੇ ਕੀ ਨੇ ਤੇ ਕਰ ਕੀ ਰਹੇ ਨੇ ਉਹ ਸਾਰੀਆਂ ਚੀਜ਼ਾਂ ਬੱਬੂ ਵਰਗੇ ਜਿਹੜੇ ਕਲਾਕਾਰ ਨੇ ਨਾ ਉਹਨਾਂ ਦੇ ਹਿੱਸੇ ਆਉਂਦੀਆਂ ਨੇ ਤੇ ਫਿਰ ਤਾਂ ਐਚ ਐਚ ਸਬਜੈਕਟ ਤੇ ਫਿਲਮ ਬਣਦੀ ਹੈ ਤੇ ਹਿੱਟ ਵੀ ਹੁੰਦੀ ਆ ਤੁਸੀਂ ਦੇਖਿਆ ਹੀ ਅੱਜ ਕਿੰਨਾ ਕਰਾਊਡ ਸੀ ਸੀਟ ਨਹੀਂ ਸੀ ਖਾਲੀ ਕੋਈ ਵੀ ਬੈਠਣ ਨੂੰ ਜਗ੍ਹਾ ਹੀ ਨਹੀਂ ਸੀਗੀ ਤੇ ਸਾਰੇ ਲੋਕ ਥੱਲੇ ਹੀ ਬੈਠੇ ਸੀਗੇ ਸੀਟਾਂ ਭਰੀਆਂ ਹੋਈਆਂ ਸੀ ਕੋਈ ਖੜਾ ਸੀਗਾ ਕਿਸੇ ਨੂੰ ਕੋਈ ਪਰਵਾਹ ਨਹੀਂ ਵੀ ਸਾਨੂੰ ਸੀਟ ਨਹੀਂ ਮਿਲੀ ਜੀ ਬੱਬੂ ਮਾਨ ਦੀ ਫਿਲਮ ਅਸੀਂ ਦੇਖਣੀ ਆ ਕਹਿੰਦੇ ਵੇ ਬਸ ਅਸੀਂ ਚਾਰੇ ਖੜ ਕੇ ਦੇਖੀਏ ਵੀ ਇਹ ਪਿਆਰ ਵੀ ਜਦੋਂ ਮਿਲਦਾ ਐਦਾਂ ਦਾ ਤਾਂ ਸੱਚੇ ਪਾਸ਼ਾ ਦਾ ਸ਼ੁਕਰ ਆ ਵੀ ਸਾਡੇ ਬੱਚਿਆਂ ਨੂੰ ਇੰਨੀ ਮੁਹੱਬਤ ਦੇ ਰਹੇ ਆ ਦੁਨੀਆ ਤੇ ਇੱਕ ਚੰਗੀ ਚੀਜ਼ ਨੂੰ ਮੁਹੱਬਤ ਮਿਲ ਰਹੀ ਆ ਐਦਾਂ ਨਹੀਂ ਕਿ ਤੁਸੀਂ ਗਲਤ ਕੰਮ ਕਰੇ ਤਾਂ ਮੁਹੱਬਤ ਚੰਗਾ ਕੰਮ ਕਰਕੇ ਮੁਹੱਬਤ ਖਟਣੀ ਬਹੁਤ ਵੱਡੀ ਗੱਲ ਆ ਸੋ ਮੈਨੂੰ ਬਹੁਤ ਖੁਸ਼ੀ ਆ ਕਿ ਬੱਬੂ ਉਹਨਾਂ ਦਾ ਪਿਆਰ ਬਹੁਤ ਸੀਗਾ ਸਰਦੂਲ ਜੀ ਦੇ ਨਾਲ ਸਰਦੂਲ ਜੀ ਬਹੁਤ ਪਿਆਰ ਕਰਦੇ ਸੀਗੇ ਇਹਨਾਂ ਦੀ ਆਪਸ ਵਿੱਚ ਬਹੁਤ ਸਾਰੀਆਂ ਚੀਜ਼ਾਂ ਆਦਾਂ ਦੇ ਚੱਲਦੀ ਰਹਿੰਦੀ ਸੀ ਹਾਸੇ ਮਜ਼ਾਕ ਹੋਰ ਵੀ ਤੇ ਬਸ ਚੰਗਾ ਲੱਗਦਾ ਜਦੋਂ ਜਦੋਂ ਵੀ ਕਿਉਂਕਿ ਜਿਹਨੂੰ ਜਿਹਨੂੰ ਸਰਦੂਲ ਹਣੀ ਬਹੁਤ ਪਿਆਰ ਕਰਦੇ ਸੀ ਅਸੀਂ ਉਹਨਾਂ ਨੂੰ ਬਹੁਤ ਪਿਆਰ ਕਰਦੇ ਆ ਬਾਕੀ ਭਰਾਏ ਛੋਟਾ ਕਿਉਂਕਿ ਅਕਸਰ ਅਸੀਂ ਇਹਨਾਂ ਦੇ ਕੋਲੋਂ ਇਹੀ ਚੀਜ਼ ਸੁਣੀ ਹੈ ਵੀ ਮੁਸ਼ਕਿਲ ਤੋਂ ਮੁਸ਼ਕਿਲ ਗੀਤ ਹੋਵੇ ਉੱਚਾ ਸੁਰ ਹੋਵੇ ਉਹ ਇਹਨਾਂ ਦੀ ਜ਼ੁਬਾਨੀ ਹੁੰਦਾ ਸੀਗਾ ਕਿ ਸਰਦੂਲ ਉਹ ਗਾ ਸਕਦਾ ਇਨਦੀ ਨਜ਼ਰ ਪਾਰਖੂ ਆ ਜਾਂ ਫਿਰ ਇਹ ਕਹਸਦੇ ਨੇ ਇਹ ਆਪ ਚੰਗੇ ਆ ਇਹਨਾਂ ਦੇ ਅੰਦਰ ਬਹੁਤ ਗੁਣ ਆ ਕਿਉਂਕਿ ਇੱਕ ਜੋਰੀ ਹੀ ਹੀਰੇ ਨੂੰ ਦੇਖ ਸਕਦਾ ਵੀ ਇਹਦੀ ਕੀਮਤ ਕੀ ਆ ਕਿਸ ਕਿਸਮ ਦਾ ਹੀਰਾ ਹੈ ਸੋ ਇਹ ਇਹ ਪਾਰਖੂ ਨਜ਼ਰ ਹੈ ਇਹਨਾਂ ਦੀ ਕਿਉਂਕਿ ਖੁਦ ਅੱਛੇ ਆ ਨਾ ਹੈ ਗੁਣਵਾਨ ਆ ਇਹਨਾਂ ਨੂੰ ਸਮਝ ਆ ਬਹੁਤ ਹਰ ਚੀਜ਼ ਦੀ ਸਮਝ ਆ ਜੇ ਆਪਾਂ ਸਪਿਰਚੁਅਲੀ ਦੇਖੀਏ ਉਹਦੀ ਡੁੰਗਾਈ ਦੇ ਨਾਲ ਕੁਦਰਤ ਨਾਲ ਜੁੜੇ ਹੋਏ ਨੇ ਔਰ ਲੇਖਣੀ ਜਿਹੜੀ ਆ ਕਮਾਲ ਦੀ ਲੇਖਣੀ ਆ ਜਦੋਂ ਤੁਹਾਡੀ ਰੂਹ ਸਹੀ ਆ ਨਾ ਤੁਹਾਡੀ ਸੋਚ ਬਹੁਤ ਵਧੀਆ ਹੈ ਫਿਰ ਹਰ ਚੀਜ਼ ਤੁਹਾਡੇ ਅੰਦਰੋਂ ਸੋਹਣੀ ਨਿਕਲਦੀ ਆ ਸੋ ਬੱਬੂ ਮਾਨ ਨੂੰ ਰੱਬ ਨੇ ਉਹ ਕਿਰਪਾ ਕੀਤੀ ਹੋਈ ਹੈ ਤੁਹਾਡੇ ਉੱਤੇ ਜੀ ਸੁਮਨ ਸਾਹਿਬ ਜੀ ਅੱਜ ਫੈਨਸ ਨੇ ਫਿਰ ਤੋਂ ਪਿਆਰ ਦਿੱਤਾ ਇਹਨੇ ਲੰਮੇ ਸਮੇਂ ਤੋਂ ਦੇ ਰਹੇ ਨੇ ਕਿਵੇਂ ਦਾ ਲੱਗਾ ਅੱਜ ਖਾਸ ਕਰਕੇ ਖੰਨੇ ਦੇ ਵਿੱਚ ਆ ਕੇ ਨਹੀਂ ਤਾਂ ਸਾਡੇ ਸਾਰੇ ਲੋਕਲ ਸ਼ਹਿਰ ਆਏ ਤੇ ਘੁੰਮਦੇ ਰਹੇ ਆ ਇੱਥੇ ਸਾਡੇ ਬਹੁਤ ਮਿੱਤਰ ਵੀ ਆ ਪੁਰਾਣੇ ਭੰਗੜੇ ਵਾਲੇ ਸਾਰੇ ਪੁਰਾਣੇ ਸਾਡੇ ਸੱਜਣਾ ਬਹੁਤ عرصਾ ਸੀ ਨਾ ਇਹਨਾਂ ਸ਼ਹਿਰਾਂ ਚ ਸਮਰਾਲਾ ਕੰਨਾ ਮਲੇਰਕੋਟਲਾ ਅਕਸਰੇ ਘੁੰਮਦੇ ਰਹਿੰਦੇ ਸੀ ਔਰ ਘਰ ਤਾਂ ਲੰਬੇ ਸਮੇਂ ਬਾਅਦ ਦੇਖਦੇ ਸੀ ਅਸੀਂ ਮਿੱਤਰਾਂ ਕੋਲੇ ਜ਼ਿੰਦਗੀ ਐਂ ਕੱਢਤੀ 7 ਦਿਨ ਕਿਤੇ 7 ਦਿਨ ਕਿਤੇ ਮਿੱਤਰ ਦੇ ਮਿੱਤਰ ਦਾ ਵਿਆਹ ਹੁੰਦਾ ਸੀ ਉੱਥੇ ਵੀ ਹਫ਼ਤਾ ਲਾਇਆ ਹੁੰਦੇ ਸੀ ਐਂ ਜੀ ਕੱਢਤੀ ਨਹੀਂ ਨਹੀਂ ਪਿਆਰ ਤਾਂ ਚਲੋ ਬਿਲ ਹੀ ਰਿਹਾ ਸੱਚੇ ਪਾਤਸ਼ਾਹ ਦੀ ਕਿਰਪਾ ਗਰਾਊਂਡਡ ਹੈ ਨਾ ਜਦੋਂ ਤੁਸੀਂ ਔਰ ਜਦੋਂ ਤੁਸੀਂ ਕਦੇ ਇਸ ਤਰ੍ਹਾਂ ਦਾ ਅਹਿਸਾਸ ਨਹੀਂ ਕਰਦੇ ਔਰ ਆਰਟਿਸਟ ਜਦੋਂ ਆਰਟਿਸਟ ਜਦੋਂ ਮਸ਼ਹੂਰ ਹੁੰਦਾ ਨਾ ਉਹਦਾ ਬਿਹੇਵੀਅਰ ਚੇਂਜ ਹੋ ਜਾਂਦਾ ਹੈ ਸ਼ਾਇਦ ਉਹ ਆਪ ਹੀ ਲੋਕਾਂ ਤੋਂ ਦੂਰ ਹੋ ਜਾਂਦਾ ਹੈ ਬਿਲਕੁਲ ਉਹਨੂੰ ਸ਼ਿਕਵਾ ਨਹੀਂ ਕਰਨਾ ਚਾਹੀਦਾ ਕਿ ਜੇ ਤੁਸੀਂ ਗਰਾਊਂਡਡ ਹੋ ਤੁਸੀਂ ਉਦਾਂ ਹੀ ਵਿਚਰਦੇ ਹੋ ਕਿ ਕੋਈ ਨਾ ਸਾਡਾ ਤਾਂ ਮੈਂ ਤਾਂ ਸਾਰਾ ਪੰਜਾਬ ਐਂ ਲੱਗਦਾ ਵੀ ਮਿਤਰਾ ਦਾ ਇਹ ਤਾਂ ਲੋਕਲ ਹੈ ਜੀ ਕਿਉਂਕਿ ਅਸੀਂ ਜਦ ਵੀ ਤੁਸੀਂ ਥੀਏਟਰ ਵਿਜ਼ਿਟ ਜਾਂ ਤੁਸੀਂ ਸੜਕਾਂ ਤੇ ਵੀ ਕਿਤੇ ਨਿਕਲ ਰਹੇ ਹੋ ਆਪਣੇ ਕਿਸੇ ਕੰਮ ਲਈ ਜਾ ਰਹੇ ਹੋ ਤਾਂ ਹਮੇਸ਼ਾ ਥੋਟੀਆਂ ਅਜਿਹੀਆਂ ਕਲਿੱਪਸ ਸਾਹਮਣੇ ਆਉਂਦੀਆਂ ਨੇ ਜਾਂ ਜਦੋਂ ਤੁਹਾਨੂੰ ਅਸੀਂ ਖੁਦ ਵੇਖਦੇ ਆ ਤਾਂ ਅਜਿਹੀਆਂ ਗੱਲਾਂ ਸੁਣਨ ਨੂੰ ਵੀ ਮਿਲਦੀਆਂ ਨੇ ਕਿ ਇਹ ਪਹਿਲਾ ਅਜਿਹਾ ਕਲਾਕਾਰ ਹੈ ਜਿਹੜਾ ਆਪਣੇ ਫੈਨਸ ਨੂੰ ਕਦੀ ਨਰਾਜ਼ ਨਹੀਂ ਕਰਦਾ ਤਸਵੀਰਾਂ ਚਾਹੇ ਉਹ ਡੇਢ ਘੰਟਾ ਲੱਗ ਜਾ ਪਰ ਤੁਸੀਂ ਤਸਵੀਰ ਖਿੱਚੇ ਬਿਨਾ ਕਿਸੇ ਫੈਨ ਨੂੰ ਨਹੀਂ ਜਾਣ ਦਿੰਦੇ ਇਹ ਕਲਾਕਾਰ ਬਣੇ ਨਹੀਂ ਨਾ ਅਜੇ ਤਾਂ ਕਿਸਾਨ ਹੈ ਔਰ ਜਦੋਂ ਬੰਦਾ ਪਿੰਡੋਂ ਬਜ਼ਲ ਲੈ ਕੇ ਮੰਡੀ ਜਾਂਦਾ ਫਿਰ ਉਹ ਧਿਆ ਹੀ ਚੱਲੀ ਜਾਂਦਾ ਅੱਛਾ ਇਹ ਤਾਂ ਸਭ ਦਾ ਦਿਲ ਲੱਗੇ ਰਹਿੰਦਾ ਸਬਜੈਕਟ ਮਿਲਦੇ ਆ ਵਿਸ਼ੇ ਮਿਲਦੇ ਆ ਲੇਖਕ ਨੂੰ ਤਾਂ ਸਾਦਤ ਹਸਰ ਮਾਂਟੋ ਸਾਹਿਬ ਬਹੁਤ ਅੱਛੇ ਵੱਡੇ ਰਾਈਟਰ ਸੀ ਸ਼ਾਇਦ ਉਹ ਇਸ ਕਰਕੇ ਹੰਗੌਲੇ ਹੋ ਗਏ ਕਿਉਂਕਿ ਉਹ ਉਧਰਲੇ ਪੰਜਾਬ ਚ ਚਲੇ ਗਏ ਔਰ ਸਾਡੀ ਤਰਾਸ ਦੀ ਆ ਵੀ ਅਸੀਂ ਧਰਮ ਨਾਲ ਜੋੜ ਕੇ ਬਹੁਤ ਬੰਦਿਆਂ ਨੂੰ ਆਪਣੇ ਹਿਸਾਬ ਨਾਲ ਢਾਲ ਲੈਂਦੇ ਜਦੋਂ ਕੋਈ ਬੰਦਾ ਦੀ ਆਸ ਤੱਕ ਕਿਸੇ ਹੋਰ ਧਰਮ ਚ ਹੁੰਦੀ ਆ ਸੀ ਉਹਨੂੰ ਹੰਗੌਲਿਆ ਵੀ ਕਰ ਦਿੰਦੇ ਤੇ ਉਹ ਕਮਾਲ ਦੇ ਲੇਖਕ ਸੀ ਫਿਰ ਇੱਕ ਵਕਤ ਐਸਾ ਆ ਗਿਆ ਉਹ ਉਹ ਕੋਖੇ ਤੇ ਬੈਠ ਜਾਂਦੇ ਚਾਹ ਵਾਲੇ ਤੇ ਫਿਰ ਉਹ ਆਪਣੇ ਦੋਸਤਾਂ ਨੂੰ ਕਹਿੰਦੇ ਸੀ ਵੀ ਯਾਰ ਮੈਂ ਇੱਥੇ ਬੈਠ ਕੇ ਲਿਖਣਾ ਹੈ ਕਈ ਬੰਦੇ ਨੇ ਕਿਹਾ ਯਾਰ ਤੂੰ ਇੱਥੇ ਕਿਵੇਂ ਲਿਖੇਗਾ ਉਹ ਕਹਿੰਦਾ ਨਹੀਂ ਮੈਨੂੰ ਹੁਣ ਵਿਸ਼ੇ ਇੱਥੋਂ ਮਿਲਦੇ ਆ ਮੈਂ ਡਰਾਇੰਗ ਰੂਮ ਵਿੱਚ ਨਹੀਂ ਲਿਖ ਸਕਦਾ ਜੀ ਤੇ ਤੁਸੀਂ ਮੈਨੂੰ ਕੋਈ ਵੀ ਅੱਖਰ ਦੱਸੋ ਮੈਂ ਤੇ ਕਹਾਣੀ ਲਿਖਾਂ ਤੇ ਉਹ ਮੈਨੂੰ ਲੱਗਦਾ ਹੈ ਚੰਗੇ ਲੋਕਾਂ ਨੂੰ ਜਦੋਂ ਤੁਸੀਂ ਪੜ੍ਹਦੇ ਆ ਤੁਹਾਡੇ ਚ ਵੀ ਉਸ ਤਰ੍ਹਾਂ ਦੇ ਗੁਣ ਪੈਦਾ ਹੁੰਦੇ ਆ ਜਿਨ੍ਹਾਂ ਲਈ ਗਾਉਣੇ ਆ ਜਿਨ੍ਹਾਂ ਕਰਕੇ ਗਾਉਣੇ ਆ ਜਿਨ੍ਹਾਂ ਕਰਕੇ ਇੱਥੇ ਪਹੁੰਚੇ ਆ ਉਹਨਾਂ ਤੋਂ ਦੂਰੀ ਦਾ ਤਾਂ ਸਵਾਲ ਹੀ ਹੁੰਦਾ ਹਾਂ ਕਈ ਵਾਰੀ ਮਜਬੂਰੀ ਹੋ ਜਾਂਦੀ ਹੈ ਕੰਮ 'ਚ ਜਾਣਾ ਹੁੰਦਾ ਕਾਹਲੀ ਹੁੰਦੀ ਹੈ ਸ਼ਾਇਦ ਨਹੀਂ ਰੁਕ ਪਾਉਂਦੇ ਉਹ ਤਾਂ ਤਾਂ ਵੇਲੇ ਆਉਣ ਵਾਲੇ ਸਮੇਂ ਦੇ ਵਿੱਚ ਹਾਲੇ ਤਾਂ ਲੰਬੀ ਚੱਲੇਗੀ ਇਹ ਫਿਲਮ ਲੋਕ ਕਿਉਂਕਿ ਇੰਨਾ ਜ਼ਿਆਦਾ ਪਿਆਰ ਦੇ ਰਹੇ ਨੇ ਪਰ ਆਉਣ ਵਾਲੇ ਸਮੇਂ ਦੇ ਵਿੱਚ ਕਿਹੋ ਜਿਹੇ ਵਿਸ਼ੇ ਦੇ ਉੱਪਰ ਅਸੀਂ ਫਿਲਮ ਬਣਾ ਸਕਦੇ ਆ ਦੇਖੋ ਪੰਜਾਬੀ ਸਿਨੇਮਾ 'ਚ ਵਿਸ਼ੇ ਸੀਮਤ ਆ ਯਾ ਤੁਸੀਂ ਕਾਮੇਡੀ ਬਣਾ ਸਕਦੇ ਹੋ ਜਾਂ ਤੁਸੀਂ ਸਮਾਜਿਕ ਬਣਾ ਸਕਦੇ ਹੋ ਤੇ ਤੁਸੀਂ ਲੋਰ ਤੋਂ ਜ਼ਿਆਦਾ ਐਕਸ਼ਨ ਨਹੀਂ ਬਣਾ ਸਕਦੇ ਤੁਸੀਂ ਬਹੁਤ ਜ਼ਿਆਦਾ ਰੋਮਾਂਟਿਕ ਨਹੀਂ ਬਣਾ ਸਕਦੇ ਔਰ ਤੁਸੀਂ ਹੁਣ ਧਾਰਮਿਕ ਵੀ ਨਹੀਂ ਬਣਾ ਸਕਦੇ ਕਿਉਂਕਿ ਜਿਹੜੇ ਲੀਡ ਕਰਨ ਵਾਲੇ ਲੋਕ ਆ ਸ਼ਾਇਦ ਉਹਨਾਂ ਨੂੰ ਲੱਗਦਾ ਹੈ ਸ਼ਾਇਦ ਉਹ ਅਜੇ ਨਹੀਂ ਸੋਚ ਪਾ ਰਹੇ ਜਾਂ ਉਹਨਾਂ ਦਾ ਸੋਚਣਾ ਕਿ ਸਿਨੇਮਾ ਕੋਈ ਮਾਧਿਅਮ ਹੀ ਨਹੀਂ ਹੈਗਾ ਪ੍ਰਚਾਰ ਜਾਂ ਪ੍ਰਸਾਰ ਦਾ ਆਪਣੀ ਭਾਸ਼ਾ ਦਾ ਬਟ ਮੈਨੂੰ ਲੱਗਦਾ ਇਹਦੇ ਤੇ ਵਿਚਾਰਨਾ ਚਾਹੀਦਾ ਇਸ ਤਰ੍ਹਾਂ ਦੇ ਕੰਮ 'ਚ ਕੋਈ ਈਗੋ ਨਹੀਂ ਹੋਣੀ ਚਾਹੀਦੀ ਔਰ ਜਦੋਂ ਬਦਲਦਾ ਸਰੂਪ ਹੈ ਨਾ ਦੁਨੀਆ ਦਾ ਉਹ 'ਚ ਕੁਛ ਨਾ ਕੁਛ ਚੀਜ਼ਾਂ ਤੁਸੀਂ ਆਪਣੀ ਵਿਰਾਸਤ ਪਣਾ ਛੱਡੋ ਹੋਰ ਚੀਜ਼ਾਂ ਵੀ ਐਡ ਕਰੋਗੇ ਹੈ ਨਾ ਹੁਣ ਬਹੁਤ ਚੀਜ਼ਾਂ ਬਹੁਤ ਚੀਜ਼ਾਂ ਜਿੱਦਾਂ ਬਹੁਤ ਸਾਜ ਵੈਸਟ ਵਾਲੇ ਵੀ ਯੂਜ਼ ਕਰਦੇ ਆਪਾਂ ਪਰ ਆਪਣਾ ਬਣੀ ਛੱਡਦੇ ਬਟ ਅਸੀਂ ਤੋਂ ਆਪਣੀਆਂ ਰੱਖਦੇ ਆਂ ਤੇ ਉਹਨੂੰ ਅਸੀਂ ਸਜਾਉਣ ਲਈ ਮਾਡਰਨ ਬੇਸ ਲਾ ਦਿੰਦੇ ਆਂ ਉਹ ਇਦਾਂ ਹੋਣਾ ਚਾਹੀਦਾ ਜੇ ਵਿਸ਼ਾ ਖੁੱਲ ਜੇ ਤਾਂ ਇਹ ਤੇ ਬਹੁਤ ਸਬਜੈਕਟ ਬਣ ਸਕਦੇ ਆਂ ਬਟ ਪ੍ਰੋਬਲਮ ਇਹ ਆ ਵੀ ਤਿੰਨ ਪੀੜੀਆਂ ਇੱਕ ਬਾਪੂ ਹੈ ਇੱਕ ਬੱਚਾ ਇੱਕ ਅਗਿਓ ਦਾ ਬੱਚਾ ਉਹ ਤਿੰਨਾਂ ਜਨਰੇਸ਼ਨਾਂ ਨੂੰ ਜੋੜ ਕੇ ਸਿਨੇਮਾ ਬਣਦਾ ਸੱਚ ਜਿਹੜੀ ਸਾਡੀ ਪ੍ਰੀਵੀਅਸ ਜਨਰੇਸ਼ਨ ਆ ਉਹ ਆਸਤਿਕ ਬਹੁਤ ਜ਼ਿਆਦਾ ਸੀ ਤੁਸੀਂ ਅਸੀਂ ਥੋੜੇ ਜਿਹਾ ਲਿਬਰਲ ਹੈ ਜਿਹੜੀ ਅੱਗੇ ਵਾਲੀ ਜਨਰੇਸ਼ਨ ਹੈ ਕੀ ਕਹਿੰਦੇ ਹੁੰਦੇ ਆ ਉਹਨੂੰ ਜੈਨ ਜੀ ਜੈਨ ਜੀ ਉਹਨਾਂ ਦਾ ਵਿਸ਼ੇ ਹੀ ਲੱਗਾ ਉਹ ਮੈਟਾਵਰਸ ਜੀ ਉਹਨੇ ਉਹ ਕਲਪਨਾ ਜੀ ਉਹਨੇ ਫਿਰ ਜੇ ਉਹ ਕਲਪਨਾ ਜੀ ਉਹਨੇ ਤਾਂ ਉਹ ਤੀਜੀ ਪੀੜ੍ਹੀ ਦਾ ਥਾਟ ਕਿਦਾਂ ਐਕਸੈਪਟ ਕਰਨਗੇ ਕਿ ਕਿਤਾਬਾਂ ਦਾ ਹੈ ਨਹੀਂ ਹੁਣ ਬਾਬਾ ਤੇ ਪੋਤਾ ਇਕੱਠੇ ਨਹੀਂ ਬੈਠਦੇ ਉਹ ਇੰਟਰਨੈਟ ਹੈ ਸਿਨੇਮਾ ਜਾਂ ਫਿਲਮਾਂ ਇੰਟਰਨੈਟ 'ਤੇ ਆਉਣੀ ਹੈ ਤੇ ਜੇ ਇਦਾਂ ਦੀਆਂ ਬਾਬੇ ਤੇ ਪੋਤੇ ਦੀ ਸੋਚ ਨੂੰ ਮਿਲਾ ਕੇ ਉਹ ਚੀਜ਼ਾਂ ਬਣ ਜਾਣ ਤਾਂ ਕਮ ਸੇ ਕਮ ਬੱਚੇ ਉਹ ਜਿਨ੍ਹਾਂ ਕੋ ਪੜ੍ਹਨ ਦਾ ਵਕਤ ਨਹੀਂ ਉਹ ਨੈਟ ਤੋਂ ਤਾਂ ਪੜ੍ਹ ਲੈਣਗੇ ਕਿਉਂਕਿ ਜਿਸ ਹਿਸਾਬ ਨਾਲ ਦੁਨੀਆ ਪਲਟ ਰਹੀ ਹੈ ਨਾ ਜਿੱਦਾਂ ਇਹ ਏਜੰਡਾਜ਼ ਆ ਕਿ ਇੱਕ ਪਿੰਡ ਹੀ ਬਣ ਜਾਣਾ ਧਰਤੀ ਨੇ ਉਹ ਤੋਂ ਫਿਰ ਜਿਹੜੀਆਂ ਘੱਟ ਪਛਾਵਾਂ ਬੋਲੀਆਂ ਜਾਂਦੀਆਂ ਉਹ ਉਹ ਖਾ ਜਾਣੀਆਂ ਉਹਨਾਂ ਨੇ ਇਟਸ ਲਾਈਕ ਅ ਡਾਰਵਿਨ ਦੀ ਥਿਉਰੀ ਹੈ ਵੱਡੀ ਮੱਛੀ ਛੋਟੀ ਨੂੰ ਖਾਂਦੀ ਹੈ ਔਰ ਤੁਸੀਂ ਦੇਖ ਵੀ ਰਹੇ ਹੋ ਕਿ ਸਾਡੀ ਜਿਹੜੀ ਮਦਰ ਸਟੇਟ ਹੈ ਇੱਥੇ ਜਿਹੜੇ گورਨਮੈਂਟ ਸਕੂਲਾਂ ਉੱਤੇ ਤਾਂ ਪੰਜਾਬੀ ਉਹ ਲੜ ਲੜ ਕੇ ਮਾੜੀ ਮੋਟੀ ਪੜਾਉਣ ਲੱਗੇ ਆ ਤੇ ਜੇ ਲਿਪੀ ਖਤਮ ਹੋ ਗਈ ਫਿਰ ਸਾਰਾ ਕੁਝ ਖਤਮ ਹੈ ਫਿਰ ਤਾਂ ਮਤਲਬ ਉਰ ਜੋ ਤੁਸੀਂ ਤੁਹਾਡੀ ਤੀਜੀ ਜਨਰੇਸ਼ਨ ਤੁਹਾਡੇ ਨਾਲ ਜੁੜੀ ਰਹੂਗੀ ਜਾਂ ਤੁਹਾਡੀ ਇੱਥੇ ਰਹੂਗੀ ਜਾਂ ਇਹ ਨਾ ਜ਼ਮੀਨਾਂ ਦੀ ਵਾਰਸ ਬਣੂਗੀ ਜਾਂ ਇਸ ਸਟੇਟ 'ਚ ਰਹੂਗੀ ਉਹ ਤਾਂ ਫਿਰ ਨਿਕਲ ਜਾਣਗੇ ਇਥੋਂ ਮੈਨੂੰ ਲੱਗਦਾ ਹੈ ਸਿਨੇਮਾ ਇੱਕ ਮਾਧਿਅਮ ਹੈ ਬਹੁਤ ਚੀਜ਼ਾਂ ਇਧਰ ਤੋਂ ਸਿੱਖੀਆਂ ਜਾ ਸਕਦੀਆਂ ਹੈ ਔਰ ਬਹੁਤ ਚੀਜ਼ਾਂ ਆਪਾਂ ਦਾ ਮੈਸੇਜ ਦੇ ਵੀ ਪਾਉਣੇ ਆ ਤੇ ਜੇ ਇਸ ਤਰ੍ਹਾਂ ਦਾ ਹੋ ਜੇ ਕੰਪਰੋਮਾਈਜ਼ ਤਾਂ ਉਸ ਤਰ੍ਹਾਂ ਦੀਆਂ ਫਿਲਮਾਂ ਵੀ ਬਣ ਸਕਦੀਆਂ ਜਿਹੜੀਆਂ ਧਾਰਮਿਕ ਵਿਰਤੀ ਨਾਲ ਲੋਕਾਂ ਨੂੰ ਜੋੜ ਦੇਣ ਐਸੀ ਤਾਂ ਸ਼ੁਕਰੀਆ ਸੋ ਜਿਵੇਂ ਹਮੇਸ਼ਾ ਅਸੀਂ ਕਹਿੰਦੇ ਹੁੰਨੇ ਆ ਕਿ ਚੰਗਾ ਪੜੋ ਚੰਗਾ ਵੇਖੋ ਔਰ ਚੰਗਾ ਹੀ ਸੁਣੋ ਸੋ ਸ਼ੌਂਕੀ ਸਰਦਾਰ ਫਿਲਮ ਸਿਨੇਮਾ ਘਰਾਂ ਦੇ ਵਿੱਚ ਦਰਸ਼ਕ ਜਿਹੜੇ ਨੇ ਬਹੁਤ ਪਿਆਰ ਦੇ ਰਹੇ ਨੇ ਔਰ ਸਭ ਫਿਲਮ ਦੇਖਣ ਜ਼ਰੂਰ ਜਾ ਰਹੇ ਨੇ ਜੇਕਰ ਤੁਸੀਂ ਹਾਲੇ ਤੱਕ ਫਿਲਮ ਨਹੀਂ ਵੇਖੀ ਤਾਂ ਜਾ ਕੇ ਜ਼ਰੂਰ ਵੇਖੋ ਆਪਣੇ ਪਰਿਵਾਰ ਦੇ ਨਾਲ ਜਾ ਕੇ ਜ਼ਰੂਰ ਵੇਖੋ ਔਰ ਹਮੇਸ਼ਾ ਚੰਗੇ ਸਿਨੇਮੇ ਨੂੰ ਪ੍ਰਮੋਟ ਕਰੋ ਦੇਖਦੇ ਰਹੋ ਦੈਨਿਕ ਸਵੇਰਾ ਟੀਵੀ ਸਤਿ ਸ਼੍ਰੀ ਅਕਾਲ